ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਥਾਰ ਵਾਲੀ ਕਾਂਸਟੇਬਲ ਅਮਨਦੀਪ ਕੌਰ ਜਾਂ ਇੰਸਟਾ ਕੁਈਨ ਜਾਂ ਚਿੱਟੇ ਵਾਲੀ ਕੁੜੀ, ਜੋ ਮਰਜ਼ੀ ਕਹਿ ਲਓ, ਅੱਜ ਫੇਰ ਖਬਰਾਂ 'ਚ ਆ ਗਈ। ਕਿਉਂ ਆ ਗਈ ਖਬਰਾਂ 'ਚ? ਕਿਉਂਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਬਾਦਲ ਪਿੰਡ ਤੋਂ ਵਿਜੀਲੈਂਸ ਨੇ, ਮੁੜ ਗ੍ਰਿਫਤਾਰ ਹੋ ਗਈ। ਇਹਨਾਂ ਦਿਨਾਂ 'ਚ ਉਹ ਇਸ ਕਰਕੇ ਵੀ ਚਰਚਾ ਸੀ ਕਿ ਉਸਨੇ ਇੱਕ ਟੀਵੀ ਚੈਨਲ ਨੂੰ, YouTube channel ਨੂੰ ਇੰਟਰਵਿਊ ਦਿੱਤੀ ਸੀ। ਬੜੇ ਤਿੱਖੇ ਸਵਾਲ ਕੀਤੇ ਸੀ ਐਂਕਰ ਨੇ। ਉਸਨੇ ਜਿਸ ਤਰ੍ਹਾਂ ਨੇ ਜਵਾਬ ਦਿੱਤੇ, ਕੋਈ ਤਾਂ ਕਹਿੰਦਾ ਜੀ ਇਸਨੇ ਫੁਕਰੀਆਂ ਮਾਰੀਆਂ, ਲੇਕਿਨ ਬਹੁਤ ਸਾਰੇ ਸਵਾਲਾਂ 'ਚ ਇਹਨੇ ਚੁਣੌਤੀ ਵੀ ਦਿੱਤੀ ਸੀ ਤੇ ਕਿਹਾ ਸੀ, ਆਹ ਦੇਖ ਲਓ। ਤੇ ਕਹਿੰਦੇ ਉਹ ਪ੍ਰਤਾਪ ਸਿੰਘ ਬਾਜਵਾ ਤੇ ਸੁਖਪਾਲ ਸਿੰਘ ਖਹਿਰਾ ਜੋ ਕਹਿੰਦੇ ਨੇ, ਆਹ ਜਿਹੜੀਆਂ ਕੁਰਸੀਆਂ ਨੇ 15-1500 ਰੁਪਏ ਦੀਆਂ ਲਈਆਂ ਨੇ, ਆਹ ਹਜ਼ਾਰ ਹਜ਼ਾਰ ਦਾ ਮੈਟ ਲਿਆ ਜਿਹੜਾ ਤੁਸੀਂ ਦਿਖਾਈ ਜਾਂਦੇ ਹੋ। ਤੇ ਉਸੇ ਕੋਠੀ 'ਚ ਇੰਟਰਵਿਊ ਹੋ ਰਹੀ ਸੀ ਤੇ ਉਹ ਚੈਲੰਜ ਕਰ ਰਹੀ ਸੀ, ਦੇਖੋ ਤੁਸੀਂ ਆਏ ਹੋ ਬੈਠ ਕੇ। ਤੇ ਹੋਰ ਕਈ ਗੱਲਾਂ ਤੇ ਕਹਿੰਦੇ ਸੀ ਇਹਦੇ ਕੋਲ 6-6 ਕਾਰਾਂ ਨੇ, ਕਿੱਥੇ ਨੇ ਮੇਰੀਆਂ 6 ਕਾਰਾਂ? ਮੇਰੇ ਕੋਲ ਇੱਕ ਥਾਰ ਗੱਡੀ ਹੈ ਤੇ ਇੱਕ ਬੁਲਟ ਮੋਟਰਸਾਈਕਲ ਹੈ, ਉਹ ਥਾਣੇ ਖੜ੍ਹੀ ਹੈ। ਬਹੁਤ ਸਾਰੀਆਂ ਗੱਲਾਂ 'ਚ ਅੱਜ ਕੱਲ੍ਹ ਉਹ ਚਰਚਾ 'ਚ ਉਸ ਇੰਟਰਵਿਊ ਤੋਂ ਬਾਅਦ ਆ ਗਈ ਸੀ। ਬੜੇ ਸਿੱਧੇ ਸਵਾਲ ਕੀਤੇ ਸੀ ਉਸ ਐਂਕਰ ਨੇ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਕਿ ਅੱਜ ਫੇਰ ਉਹ ਫੜੀ ਗਈ। ਕਿਉਂ ਫੜੀ ਗਈ? ਕਹਿੰਦੇ ਜੀ ਵਿਜੀਲੈਂਸ ਨੇ ਫੜ ਲਈ। ਕਿਉਂ ਫੜ ਲਈ? ਅਸਲ ਮਸਲਾ ਇਹ ਹੈ ਕਿ ਉਹਦੀ ਜਿਹੜੀ ਆਮਦਨ ਘੱਟ ਹੈ ਤੇ ਜਿਹੜੀ ਉਹਦਾ ਖਰਚਾ ਵੱਧ, ਤੇ ਆਮਦਨ ਤੇ ਖਰਚੇ 'ਚ ਅਨੁਪਾਤ ਸਹੀ ਨਹੀਂ। ਕਹਿੰਦੇ ਨੇ ਕਿ ਆਮਦਨ ਉਹਦੀ 1 ਕਰੋੜ 8 ਲੱਖ ਤੇ ਖਰਚਾ 1 ਕਰੋੜ 39 ਲੱਖ, ਇਹ ਵਿਜੀਲੈਂਸ ਨੇ ਕਿਹਾ। ਉਹ ਜਿਹੜੀ ਕੁੜੀ ਦੀ ਕੁਝ ਦਿਨ ਪਹਿਲਾਂ ਜ਼ਮਾਨਤ ਹੋਈ ਸੀ, ਉਸ ਨੂੰ ਫੇਰ ਫੜਿਆ ਗਿਆ, ਉਹਦੀ ਪ੍ਰਾਪਰਟੀ ਵੀ ਅਟੈਚ ਕਰਤੀ, ਜਾਇਦਾਦ ਜਿਹੜੀ ਹੈ ਉਹਦੀ ਅਟੈਚ ਕਰ ਦਿੱਤੀ ਗਈ। ਕਿਵੇਂ ਕੀਤੀ? 90 ਲੱਖ ਦੀ ਕੋਠੀ, 14 ਲੱਖ ਦੀ ਥਾਰ, ਜਿਹਦੀ ਬੜੀ ਚਰਚਾ ਕਰਾਈ ਸੀ, ਥਾਰ ਜਿਹਦੇ ਵਿੱਚੋਂ 2 ਅਪ੍ਰੈਲ ਨੂੰ 17 ਗ੍ਰਾਮ ਹੈਰੋਇਨ ਫੜੀ ਗਈ ਸੀ, ਉਹ ਥਾਰ। ਤੇ ਇੱਕ ਮੋਟਰਸਾਈਕਲ ਜਿਹੜਾ ਬੁਲਟ 1 ਲੱਖ ਤੇ 70 ਹਜ਼ਾਰ ਦਾ ਅਟੈਚ ਕੀਤਾ। ਰੋਲੈਕਸ ਘੜੀ ਜਿਹਦੇ ਬਾਰੇ ਬਹੁਤ ਕੁਝ ਕਿਹਾ ਗਿਆ ਸੀ, 25-30 ਲੱਖ, ਜਿਹੜੀ ਉਹ ਦਾਅਵਾ ਕਰਦੀ ਹੈ ਕਿ ਬਾਹਰ ਵਾਲੇ ਭੇਜ ਰਹੇ ਨੇ ਮੈਨੂੰ ਆਈਫੋਨ ਵੀ ਮੇਰੇ ਦੋਸਤ ਮਿੱਤਰ ਰਿਸ਼ਤੇਦਾਰ, ਤੇ ਇੱਕ ਘੜੀ 1 ਲੱਖ ਦੀ, ਆਈਫੋਨ 40,000 ਦਾ। ਇਸ ਤਰ੍ਹਾਂ ਉਹ ਜਿਹੜੇ ਹੈ ਇਹਦੀ ਪ੍ਰਾਪਰਟੀ ਅਟੈਚ ਹੋ ਗਈ ਔਰ ਉਹ ਵਿਜੀਲੈਂਸ ਨੇ ਫੜ ਕੇ ਬਠਿੰਡਾ ਲੈ ਗਈ, ਆਪਦੇ ਦਫ਼ਤਰ ਦੇ ਵਿੱਚ ਗ੍ਰਿਫਤਾਰੀ ਪਾ ਲਈ।
ਇਹ 2 ਅਪ੍ਰੈਲ ਨੂੰ ਫੜੀ ਗਈ ਸੀ, ਤੁਹਾਡੇ ਯਾਦ ਹੋਊਗਾ, ਬੜੀ ਚਰਚਾ ਹੋਈ ਸੀ ਜਿਸ ਤਰੀਕੇ ਨਾਲ ਇਹ ਫੜੀ ਗਈ। ਫੋਨ ਕਰਨ ਦੀ ਗੱਲ ਕਰ ਰਹੀ ਸੀ, ਇੱਕ ਟ੍ਰੇਨੀ IPS ਨੇ ਫੜੀ ਸੀ, ਕਿਉਂਕਿ ਇਹਦੇ ਲਿੰਕ ਵੱਡੇ ਅਫਸਰਾਂ ਨਾਲ ਦੱਸੇ ਜਾਂਦੇ ਸੀ ਤੇ ਕਿਸੇ ਨੇ ਫੋਨ ਨਹੀਂ ਕਰ ਦਿੱਤਾ, ਇਹਨੂੰ ਫੜ ਲਿਆ ਸੀ ਤੇ 17 ਗ੍ਰਾਮ ਹੈਰੋਇਨ ਦੇ ਚੱਕਰ ਦੇ ਵਿੱਚ। ਲੇਕਿਨ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆ ਗਈ ਕਿ NDPS ਦਾ ਜਿਹੜੇ ਕੇਸ ਹੋਵੇ, ਲੇਕਿਨ ਇਹਦੀ ਜ਼ਮਾਨਤ ਹੋ ਗਈ ਔਰ ਜ਼ਮਾਨਤ ਇਹਦੀ 29 ਅਪ੍ਰੈਲ ਨੂੰ ਹੋ ਗਈ। ਇਹਨੇ ਤਾਂ ਮਹੀਨਾ ਨਹੀਂ ਕੱਟਿਆ, ਮਹੀਨੇ ਤੋਂ ਘੱਟ ਹੀ ਇਹ ਬਾਹਰ ਆ ਗਈ ਤੇ ਬਾਹਰ ਆ ਕੇ ਇੰਟਰਵਿਊਆਂ ਦੇ ਰਹੀ ਹੈ ਲੰਬੀ ਲੰਬੀਆਂ। ਤੋ ਇਹ ਕੁੜੀ ਜਿਹੜੀ ਹੈ, ਜਦੋਂ ਇਹਦੇ ਵਕੀਲ ਨੂੰ ਪੁੱਛਿਆ ਸੀ ਨਾ ਵੀ ਇਹ ਬਾਹਰ ਕਿਵੇਂ ਆ ਗਈ, ਕਹਿੰਦਾ ਜੀ ਇਹਦੇ ਤਾਂ ਪਲਾਂਟ ਕੀਤਾ ਸੀ, ਇਹਦੇ ਤਾਂ ਇਹ ਜਿਹੜਾ ਚਿੱਟਾ ਇਹਦੀ ਗੱਡੀ ਚੋਂ ਮਿਲਿਆ ਸੀ, ਇਹਦਾ ਤਾਂ ਹੈ ਹੀ ਨਹੀਂ ਸੀ, ਇਹ ਤੇ ਕਾਹਦਾ ਕੇਸ ਹੈ? ਤੇ ਹੁਣ ਦੁਬਾਰਾ ਕਿਵੇਂ ਫੜੀ ਗਈ? ਕਿਉਂਕਿ ਬਹੁਤ ਗੱਲਾਂ ਚੱਲ ਪਈਆਂ ਸੀ। ਜਿਹੜੀ ਮਾਨ ਸਰਕਾਰ ਬਾਰ-ਬਾਰ ਕਹਿੰਦੀ ਸੀ ਕਿ ਪੀਲਾ ਪੰਜਾ ਚੱਲੂ, ਲੋਕ ਇਹਦੀ ਕੋਠੀ ਦਿਖਾ ਰਹੇ ਸੀ ਕਿ ਆਹ ਦੇਖੋ ਜੀ, ਇਹ ਕੋਠੀ ਢਾਹ ਕੇ ਦਿਖਾਓ, ਫਲਾਨਾ ਕਰਕੇ ਦਿਖਾਓ। ਪ੍ਰੈਸ਼ਰ ਸੀ ਨਾ ਸਰਕਾਰ ਤੇ, ਜਾਂ ਇਹ ਕਹਿ ਲਓ ਕਿ ਜਿਹੜਾ ਵਿਜੀਲੈਂਸ ਤੇ, ਜਾਂ ਇਹ ਕਹਿ ਲਓ ਜਿਹੜੀ ਇੰਟਰਵਿਊ ਕੀਤੀ ਸੀ ਉਹਦੇ 'ਚ ਇਹਦਾ ਕੋਈ ਮਸਲਾ ਹੋ ਸਕਦਾ ਹੈ ਕਿ ਕਈ ਗੱਲਾਂ ਐਸੀਆਂ ਕਰਤੀਆਂ ਜਿਹਦੇ 'ਚ ਹਰ ਇੱਕ ਗੱਲ 'ਚ ਮੁੱਕਰੀ ਸੀ। ਦੇਖੋ, ਮੈਂ ਇਹ ਕਹਿਣਾ ਕਿ ਇਹਨੇ ਕਈ ਗੱਲਾਂ ਦੇ ਜਿਹੜੀ ਕੰਟਰਾਡਿਕਸ਼ਨ ਦਿੱਤੀ ਹੈ, ਉਹ 'ਚ ਠੀਕ ਵੀ ਲੱਗਦੀ ਹੈ। ਇਹ ਨਹੀਂ ਗੱਲ ਹੈ, ਜਦੋਂ ਇਹ ਚੈਲੰਜ ਕਰਦੀ ਵੀ ਆਓ ਤੁਸੀਂ ਕੋਠੀ 'ਚ ਬੈਠੇ ਹੋ, ਦੇਖ ਲਓ ਕਿਹੜਾ ਮੇਰਾ ਬਹੁਤ ਮਹਿੰਗਾ ਸਮਾਨ ਹੈ, ਪਰ ਦੂਜੇ ਪਾਸੇ ਇਹਦੇ ਕੋਲ ਜਵਾਬ ਨਹੀਂ ਸੀ। ਜਦੋਂ ਇਹ ਪੁੱਛਿਆ ਜਾ ਰਿਹਾ ਸੀ ਕਿ ਇਹ ਕਿੱਥੋਂ ਆ ਗਈ, ਕਹਿੰਦੇ ਰੋਲੈਕਸ ਬਾਰੇ ਤਾਂ 30 ਲੱਖ ਵਾਲੀ ਤਾਂ ਨਹੀਂ, ਲੱਖ ਰੁਪਏ ਕੀਮਤ ਪਾਈ ਹੈ, ਇਹਦਾ ਮਤਲਬ ਉਹਦੀ ਤੋਂ ਰੇਂਜ ਵੱਡੀ ਹੁੰਦੀ ਹੈ। ਲੇਕਿਨ ਇਹ ਗੱਲ ਬਿਲਕੁਲ ਪੱਕੀ ਹੈ ਕਿ ਇਹ ਸ਼ੌਕੀਨ ਸੀ, ਇਹ ਪਾਕਿਸਤਾਨੀ ਸੂਟ, ਗੁੱਚੀ, ਰਾਡੋ, ਰੋਲੈਕਸ, ਇਹ ਬ੍ਰਾਂਡ ਤਾਂ ਉਹ ਸੀ ਤੇ ਉਹ ਮੁੱਕਰਦੀ ਵੀ ਨਹੀਂ ਹੈ। ਉਹਨੂੰ ਜਦੋਂ ਇਹ ਪੁੱਛਿਆ ਸੀ ਨਾ ਕਿ ਤੂੰ ਇਹ ਬਦਮਾਸ਼ੀ ਵਾਲੇ ਗਾਣੇ ਕਿਉਂ, ਮਤਲਬ ਇਹਦੇ ਤੇ ਰੀਲਾਂ ਕਿਉਂ ਬਣਾਉਣੀ ਹੈ, ਉਹ ਕਹਿੰਦੀ ਇਹ ਰੀਲਾਂ ਕਿਉਂ ਨਾ ਬਣਾਵਾਂ। ਉਹ ਮੈਂ ਤੁਹਾਨੂੰ ਦੱਸਦਾ ਕਿਹੜੇ ਕਿਹੜੇ ਗਾਣਿਆਂ ਤੇ ਰੀਲਾਂ ਬਣਾ। ਪਹਿਲਾਂ ਤਾਂ ਇਹਦੀ ਇਹ ਗੱਲ, ਪਹਿਲੀ ਤਾਂ ਗੱਲ ਇਹ ਦੱਸਣੀ ਹੈ ਕਿ ਉਹ ਕੁੜੀ ਫੜੀ ਗਈ। ਇਸ ਵੀਡੀਓ 'ਚ ਦੋ ਤਿੰਨ ਗੱਲਾਂ ਹੋਰ ਕਰਨੀਆਂ ਨੇ। ਇੱਕ ਇਹ ਗੱਲ ਕਰਨੀ ਹੈ, ਦੂਜੀ ਜਿਹੜੀ ਗੁਰਮੀਤ ਕੌਰ ਦੇ ਨਾਲ ਇਹਦੀ ਲੜਾਈ ਹੈ, ਅਸਲ ਦੋ ਜਨਾਨੀਆਂ ਦੀ ਲੜਾਈ ਨੇ ਇਹ ਕੰਮ ਖਰਾਬ ਕੀਤਾ ਹੋਇਆ। ਜਿਹੜੀ ਬਲਵਿੰਦਰ ਜਿਹੜਾ ਨਾਲ ਐਂਬੂਲੈਂਸ ਡਰਾਈਵਰ ਨਾਲ ਇਹਦੀ ਦੋਸਤੀ ਸੀ, ਜਿਹੜਾ ਹੁਣ ਉਹ ਫੜਿਆ ਹੋਇਆ ਹੈ, ਉਹ ਦੋਨਾਂ ਦੀ, ਉਹ ਬਲਵਿੰਦਰ ਦੀ ਪਤਨੀ ਦੀ ਵੀ ਇੰਟਰਵਿਊ ਆ ਗਈ ਇੱਕ ਮੀਡੀਆ 'ਚ। ਜਦੋਂ ਇਹਦੀ ਵੀ ਇੰਟਰਵਿਊ ਆਈ ਤਾਂ ਉਹ ਦੋਨਾਂ ਦੀਆਂ ਗੱਲਾਂ 'ਚੋਂ ਕਾਫੀ ਕੁਝ ਨਿਚੋੜ ਕੱਢ ਕੇ ਤੁਹਾਡੇ ਸਾਹਮਣੇ ਰੱਖਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਉਹ ਗੁਰਮੀਤ ਕੌਰ ਜਿਹੜੀ ਹੈ, ਉਹ ਕੀ ਕਹਿੰਦੀ ਹੈ? ਉਹ ਕਹਿੰਦੀ, ਮੈਂ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜਿਆ ਸੀ।
ਕਹਿੰਦੀ ਇਹ ਇਸ ਨੇ ਮੇਰਾ ਘਰ ਬਰਬਾਦ ਕੀਤਾ, ਮੇਰੇ ਦੋ ਬੇਟੀਆਂ ਨੇ। ਤੇ ਫਿਰ ਇਹ ਜਿਹੜੀ ਉਹ ਕਹਿੰਦੀ ਲੋਕਾਂ ਦੇ ਘਰ ਵੜਦੀ ਫਿਰਦੀ ਹੈ ਤੇ ਲੋਕਾਂ ਦੇ ਮੁੰਡਿਆਂ ਨੂੰ ਚਿੱਟੇ ਤੇ ਲਾਉਂਦੀ ਹੈ ਤਾਂ ਕਹਿੰਦੀ ਤੇ ਬਾਕੀ ਇਹ ਕਹਿੰਦੀ ਇਹ ਸਿੱਧੂ ਮੂਸੇਵਾਲੇ ਤੇ ਜਦੋਂ ਡਿਊਟੀ ਤੇ ਗਈ ਸੀ ਉਸ ਵੇਲੇ ਤੁਸੀਂ ਦੇਖ ਲਓ। ਕਹਿੰਦੀ ਗੱਲ ਸੁਣੋ, ਉਹਦੇ ਇਹ ਮੇਰੇ ਘਰ ਵਾਲੇ ਨੂੰ ਕਿਉਂ ਬੁਲਾਉਂਦੀ ਸੀ? ਆਪਦੇ ਰਿਸ਼ਤੇਦਾਰ ਨੂੰ ਬੁਲਾ ਲੈਂਦੀ ਕਿਸੇ ਨੂੰ, ਜੇ ਨਹੀਂ ਸੀ ਇਹਨੂੰ ਕਹਿੰਦੀ ਉੱਥੇ ਕਿਉਂ ਬੁਲਾਉਂਦੀ ਸੀ? ਇਹ ਗੱਲ ਹੁਣ ਉੱਥੇ ਮੰਨ ਗਈ। ਇਹ ਜਿਹੜੀ ਇਹ ਗੁਰਮੀਤ ਕੌਰ ਦਾ ਜਿਹੜਾ ਇਲਜ਼ਾਮ ਆ ਠੀਕ ਲੱਗਦਾ। ਉਹਦੇ 'ਚ ਇਹਨੂੰ ਜਦੋਂ ਪੁੱਛਿਆ ਵੀ ਤੂੰ ਰਿਸ਼ਤੇਦਾਰ ਤੇ ਉੱਥੇ ਸਿੱਧੂ ਮੂਸੇਵਾਲੇ ਦੇ ਕੀ, ਕਹਿੰਦੀ ਮੇਰੀ ਡਿਊਟੀ ਲੱਗੀ ਸੀ ਉੱਥੇ, ਇੱਕ ਬੰਦੇ ਨੇ ਮੇਰੇ ਨਾਲ ਮਿਸਬਿਹੇਵ ਕੀਤਾ, ਕੋਈ ਆਪਣੇ ਆਪ ਨੂੰ ਖਾਸ ਹੀ ਕਹਾਉਂਦਾ ਸੀ ਉਸ ਘਰ ਦਾ। ਕਹਿੰਦੇ ਫਿਰ ਮੈਂ ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਕਿਹਾ ਸੀ, ਸ਼ਿਕਾਇਤ ਵੀਡੀਓ ਵੀ ਦਿਖਾਈ ਸੀ ਤੇ ਉਹਨੂੰ ਕਿਹਾ ਸੀ ਆਹ ਦੇਖੋ ਇਹ ਮਿਸਬਿਹੇਵ ਕਰਦਾ। ਕਹਿੰਦੀ ਫਿਰ ਉਹਨੇ ਮੈਨੂੰ ਜਿਹੜਾ ਹੈ ਕਿਹਾ ਸੀ ਤੁਸੀਂ ਚੁੱਪ ਰਹੋ। ਮੈਂ ਕਹਿੰਦੀ ਚਲੋ ਉਹਦੀ ਇੱਜ਼ਤ ਕਰਦੀ ਹੈ। ਹੋਰ ਵੀ ਉਹਨੇ ਇੱਕ ਗੱਲ ਕੀਤੀ ਜਿਹੜੀ ਕਮਾਲ ਸੀ, ਕਹਿੰਦੀ ਸਿੱਧੂ ਮੂਸੇਵਾਲਾ ਮੈਨੂੰ ਆਪਦੇ ਇੱਕ ਗਾਣੇ ਦੇ ਵਿੱਚ ਮਾਡਲ ਦੇ ਤੌਰ ਤੇ ਲੈਣਾ ਚਾਹੁੰਦਾ ਸੀ। ਕਹਿੰਦੀ ਮੈਂ ਮਾਡਲ ਆਉਂਦੀ ਸੀ ਪਰ ਜਿਹੜੇ ਗਾਣੇ 'ਚ ਜਿਹੜੇ ਮੈਨੂੰ ਇਹਨੇ ਕੀਤਾ ਸੀ ਉਹ 'ਚ ਹਥਿਆਰ ਸੀ, ਇਸ ਕਰਕੇ ਮੈਂ ਉਸ ਗਾਣੇ 'ਚ ਨਹੀਂ, ਪਰ ਮੈਂ ਆਉਣਾ ਸੀ, ਮੈਂ ਉਹਦੀ ਫੈਨ ਸੀ। ਤੋ ਇਸ ਤਰ੍ਹਾਂ ਦੀਆਂ ਗੱਲਾਂ ਵੀ ਕਰਦੀ ਹੈ। ਤੇ ਫਿਰ ਉਹਨੇ ਕਿਹਾ ਕਿ ਜਦੋਂ ਮੈਨੂੰ ਉਹ ਬੰਦੇ ਨਾਲ ਮੇਰੀ ਬਹਿਸ ਹੋ ਗਈ, ਉਹਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਦੇਖੂੰਗਾ, ਤੇ ਫਿਰ ਮੈਂ ਬੁਲਾਉਂਦੀ ਸੀ ਉਹਨੂੰ। ਤੋ ਜੋ ਵੀ ਉਹਨੇ ਆਪਦਾ ਡਿਫੈਂਸ ਦਿੱਤਾ, ਪਰ ਜਿਹੜੀ ਉਹਦੀ ਗੁਰਮੀਤ ਕੌਰ ਹੈ ਉਹਨੇ ਇਹਦੇ ਤੇ ਕਾਫੀ ਜਿਹੜੇ ਹੈ ਸਿੱਧੇ ਇਲਜ਼ਾਮ ਲਾਏ ਕਿ ਮੇਰੇ ਘਰ ਵਾਲੇ ਨੂੰ ਇਹਨੇ ਜਿਸ ਤਰੀਕੇ ਨਾਲ ਕਾਬੂ ਕੀਤਾ, ਮੇਰਾ ਘਰ ਬਰਬਾਦ ਕਰਕੇ ਰੱਖਤਾ, ਮੇਰੀਆਂ ਦੋ ਬੇਟੀਆਂ ਨੇ। ਖੈਰ ਉਹਦੀ ਇੰਟਰਵਿਊ ਤੇ ਨਾਲੋਂ ਇਹਦੀ ਇੰਟਰਵਿਊ ਜ਼ਿਆਦਾ ਇੰਪੋਰਟੈਂਟ ਹੈ ਜਿਹਦੇ 'ਚ ਕਾਫੀ ਕੁਛ ਇਹਨੇ ਦੱਸਣ ਦੀ ਕੋਸ਼ਿਸ਼ ਕੀਤੀ। ਜਦੋਂ ਐਂਕਰ ਨੇ ਕਿਹਾ ਕਿ ਤੈਨੂੰ 50,000 ਰੁਪਈਆ ਤੇਰੀ ਤਨਖਾਹ ਹੈ, ਤੇ ਇਹ ਦਿਖਾ ਰਹੀ ਸੀ ਪੇਪਰ ਕਿ ਮੈਂ 50 ਲੱਖ ਦਾ ਕਰਜ਼ਾ ਲਿਆ, ਜਿਹਦੇ ਕਰਕੇ ਤੁਸੀਂ ਰੌਲਾ ਪਾਉਣੇ ਵੀ ਕੋਠੀ ਕੋਠੀ 50 ਲੱਖ ਦਾ, ਆਹ ਦੇਖ ਲਓ ਮੇਰੇ ਪੇਪਰ ਦੇਖ ਲਓ, ਮੈਂ ਕਰਜ਼ਾ ਲਿਆ, ਉਸੇ ਕਰਜ਼ੇ ਚੋਂ ਮੈਂ ਥਾਰ ਲਿਆਂਦੀ ਸੀ। ਕਹਿੰਦੀ ਮਕਾਨ ਦੇ ਕਰਜ਼ੇ ਚੋਂ ਹੀ ਮੈਂ ਆਪਦੀ ਥਾਰ ਲਈ ਸੀ ਨਵੀਂ, ਮੇਰੇ ਕੋਲ ਦੋ ਹੀ ਗੱਡੀਆਂ ਨੇ, ਇੱਕੋ ਹੀ ਗੱਡੀ ਹੈ, ਇੱਕ ਬੁਲਟ ਹੈ। ਐਵੇਂ ਕਹਿੰਦੀ ਉਹਨੂੰ ਪੋਲੀਟੀਕਲੀ ਕੋਈ ਜ਼ਿਆਦਾ ਮੇਰਾ ਖਿਆਲ ਹੈ ਇਹਨੂੰ ਸਮਝ ਘੱਟ ਹੈ। ਪ੍ਰਤਾਪ ਸਿੰਘ ਬਾਜਵਾ ਬਾਰੇ ਇਹਨੂੰ ਕੋਈ ਜ਼ਿਆਦਾ ਨਹੀਂ ਪਤਾ ਸੀ, ਕਹਿੰਦੀ ਕੋਈ ਬਾਜਵਾ ਹੈ ਕਾਂਗਰਸ ਦਾ, ਉਹ ਐਂ ਕਹਿ ਰਿਹਾ ਮੇਰੇ ਕੋਲ ਆਡੀ ਹੈ, ਮੇਰੇ ਕੋਲ ਇਹ ਗੱਡੀਆਂ ਨੇ। ਕੋਈ ਸੁਖਪਾਲ ਖਹਿਰਾ ਦਾ ਵੀ ਜ਼ਿਕਰ ਕਰ ਰਹੀ ਸੀ। ਤੇ ਜਿਹੜੀ ਉਹ ਚੈਲੰਜ ਕਰ ਰਹੀ ਸੀ, ਜਿੰਨਾ ਮੈਨੂੰ ਬਦਨਾਮ ਮੀਡੀਆ ਨੇ ਕੀਤਾ ਉਨੀ ਮੇਰੇ ਕੋਲ ਕੋਈ ਇਸ ਤਰ੍ਹਾਂ ਦਾ ਨਹੀਂ। ਫਿਰ ਉਹ ਕਹਿੰਦੀ ਮੇਰੀ 85,000 ਤਨਖਾਹ ਹੈ, ਮੈਂ ਘਰ 'ਚ ਕਿਸ਼ਤ ਵੀ ਦਿੰਦੀ ਹੈ, ਤੇ ਤੁਸੀਂ ਕਹੀਏ ਨਾ ਮੇਰੇ ਕੋਲ 50,000 ਨਹੀਂ, ਮੇਰੀ 85,000 ਤਨਖਾਹ ਹੈ। ਆਈਫੋਨ ਦੇ ਮਾਮਲੇ 'ਚ ਜ਼ਰੂਰ ਉਹ ਫਸਦੀ ਨਜ਼ਰ ਆਈ, ਜਦੋਂ ਕਹਿੰਦੀ ਮੈਨੂੰ ਤਾਂ ਬਾਹਰੋਂ ਬੰਦੇ ਨੇ ਭੇਜੀ ਹੈ ਤੇ ਇਸ ਤਰ੍ਹਾਂ ਦਾ। ਤੇ ਬਾਕੀ ਜਿਹੜੇ ਉਹ ਵਾਰ-ਵਾਰ ਕਹਿੰਦੇ ਸੀ ਚਿੱਟਾ ਤਾਂ ਮੇਰੇ ਤੇ ਪਲਾਂਟ ਕੀਤਾ, ਇਹਨੇ ਕਰਵਾਇਆ, ਉਹ ਗੁਰਮੀਤ ਤੇ ਲਾ ਰਹੀ ਸੀ, ਪੁਲਿਸ ਤੇ ਨਹੀਂ ਜ਼ਿਆਦਾ ਉਹ ਕਰ ਰਹੇ ਸੀ। ਤੇ ਫਿਰ ਜਦੋਂ ਉਹਨੂੰ ਕਿਹਾ ਕਿ ਤੂੰ ਇਹ ਗਾਣੇ ਗੁਣੇ ਜੇ ਕਿਉਂ ਇੰਨੇ ਪਾਈ ਜਾਂਦੀ ਹੈ, ਉਹ ਕਹਿੰਦੀ ਕਿਉਂ ਕਿਉਂ ਨਾ ਪਾਵਾਂ ਮੈਂ? ਮੈਂ ਪੁਲਿਸ 'ਚ ਹਾਂ, ਇਹਦਾ ਮਤਲਬ ਇਹ ਨਹੀਂ ਕਿ ਮੈਂ ਵੀਡੀਓ ਨਹੀਂ ਪਾ ਸਕਦੀ, ਮੈਂ ਰੀਲ ਨਹੀਂ ਬਣਾ ਸਕਦੀ, ਮੈਂ ਨੱਚ ਨਹੀਂ ਸਕਦੀ। ਕਿਉਂ ਨਹੀਂ ਮੈਂ ਨੱਚ ਸਕਦੀ? ਮੈਂ ਰੀਲ ਵੀ ਪਾ ਸਕਦੀ ਹਾਂ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਪੁਲਿਸ 'ਚ ਹਾਂ, ਮੈਂ ਆਪਦੇ ਸ਼ੌਕ ਨਾ ਪੂਰੇ ਕਰਾਂ। ਤੇ ਫਿਰ ਉਹ ਵੈਸੇ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਗਾਣੇ ਤਾਂ ਇੰਡੀਆ ਟੁਡੇ ਤੱਕ ਜਿਹੜੇ ਉਹਨਾਂ ਨੇ ਪਾਤੇ ਸੀ ਆਪਦੇ ਜਿਹੜੇ YouTube channel ਤੇ। ਉਹ ਦੇ ਗਾਣੇ ਕਿਹੜੇ ਕਿਤੇ ਨੇ ਸਿੱਧੂ ਮੂਸੇਵਾਲੇ ਦੇ ਗੀਤਾਂ ਤੇ, ਆਰ ਨੇਤ ਤੇ, ਅੰਮ੍ਰਿਤ ਮਾਨ ਦੇ, ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਕਿਹੜਾ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ, ਤੂੰ ਕਹਿਣਾ ਟਲ ਜਾ, ਦੱਸ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਏ। ਹੁਣ ਇਹੋ ਜਿਹੇ ਗਾਣੇ ਤੇ ਇਹ ਪਾਉਂਦੀ ਸੀ ਤੇ ਫੇਰ ਕਹਿੰਦੀ ਹੈ ਕਿ ਮੇਰੇ ਸ਼ੌਕ ਜਿਹੜੇ ਨੇ ਉਹ ਮੈਂ ਕਿਉਂ ਨਾ ਪੂਰੇ ਕਰਾਂ। ਠੀਕ ਹੈ ਵੀ ਅਗਲੇ ਦੀ ਮਰਜ਼ੀ ਹੈ। ਤੇ ਹੁਣ ਜਿਹੜੇ ਔਖੇ ਸਵਾਲ ਸੀ, ਵੈਸੇ ਮੈਂ ਹੈਰਾਨ ਹਾਂ, ਬੜੇ ਸਿੱਧੇ ਸਵਾਲ, ਕਈ ਵਾਰੀ ਤਾਂ ਐਂ ਲੱਗਦਾ ਹੈ ਕਿ ਜਿਹੜਾ ਐਂਕਰ ਹੈ ਉਹ ਜਿਹੜਾ ਇਹਨੂੰ ਇੰਟਰਵਿਊ ਕਰ ਰਿਹਾ ਸੀ, ਉਹ ਐਂ ਲੱਗ ਰਿਹਾ ਸੀ ਜਿਵੇਂ ਉਹ ਜੱਜ ਲੱਗਿਆ ਹੁੰਦਾ ਤੇ ਇਹ ਵੀ ਜਵਾਬ ਦੇਗੀ। ਕੁੜੀਆਂ ਸਪਲਾਈ ਕਰਨ ਬਾਰੇ ਇਹਦੇ ਤੇ ਸਿੱਧਾ ਇਲਜ਼ਾਮ, ਚਿੱਟਾ ਕਿੱਥੋਂ ਲਿਆ ਕੇ ਕਿੱਥੇ ਵੇਚਿਆ, ਫਿਰੋਜ਼ਪੁਰ ਕੀ ਕਰਨ ਗਏ ਸੀ, ਇਹ ਸਾਰੀਆਂ ਗੱਲਾਂ। ਤੇ ਬਾਕੀ ਇੱਕ ਗੱਲ ਉਹਦੀ ਮੈਨੂੰ ਠੀਕ ਲੱਗੀ, ਕਿਉਂਕਿ ਜੇ ਆਪਾਂ ਨਿਰਪੱਖ ਹੋ ਕੇ ਦੇਖੀਏ ਇਸ ਗੱਲ ਨੂੰ, ਦੇਖੋ ਮੰਨਣਾ ਤਾਂ ਕਿਸੇ ਨੇ ਨਹੀਂ ਹੁੰਦਾ, ਪਰ ਇੱਕ ਗੱਲ ਹੈ ਕਿ ਇਹਦੇ ਬਾਰੇ ਅੜਾਇਆ ਗਿਆ ਸੀ ਜੀ ਇਹ ਆਪ ਚਿੱਟੇ ਦਾ ਸੇਵਨ ਕਰਦੀ ਹੈ, ਚਿੱਟਾ ਵੇਚਦੀ ਹੈ। ਇਹ ਕਹਿੰਦੀ 14 ਸਾਲ ਹੋ ਗਏ ਮੈਨੂੰ, 14 ਸਾਲ ਦੇ ਵਿੱਚ ਆਏ ਸਾਲ ਜਦੋਂ ਸਾਡਾ ਡੋਪ ਟੈਸਟ ਹੁੰਦਾ ਪਿਛਲੇ ਕਈ ਸਾਲਾਂ ਤੋਂ ਹਰ ਇੱਕ ਪੁਲਿਸ ਵਾਲੇ ਦਾ, ਮੇਰਾ ਡੋਪ ਟੈਸਟ ਨੈਗੇਟਿਵ ਆ ਰਿਹਾ, ਹੁਣ ਵੀ ਆ ਰਿਹਾ, ਹੁਣ ਕਰਾ ਲਓ। ਜੇ ਮੈਂ ਚਿੱਟਾ ਪੀਂਦੀ ਹੁੰਦੀ ਤਾਂ ਮੇਰਾ ਡੋਪ ਟੈਸਟ ਕਿਵੇਂ ਆਉਂਦਾ? ਤੇ ਬਾਕੀ ਕਹਿੰਦੇ ਜਿਹੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਕਿ ਜੀ ਇਹਦੇ ਅਫਸਰਾਂ ਨੇ, ਜੇ ਕਹਿੰਦੇ ਮੇਰੇ ਅਫਸਰਾਂ ਦੀ ਗੱਲ ਹੁੰਦੀ, ਜੇ ਮੇਰੇ ਤੋਂ ਡਰ ਹੁੰਦਾ ਉਹਦੇ ਕੋਈ, ਤੇ ਫਿਰ ਮੈਂ ਗੱਡੀ ਲੌਕ ਕਰਕੇ ਪਹਿਲਾਂ ਅਫਸਰ ਨੂੰ ਫੋਨ ਕਰਦੀ। ਮੇਰੀ ਜਿਹੜੀ ਕਹਿੰਦੇ ਸੀ ਵੀ ਮੇਰੀ ਬਹੁਤ ਦੋਸਤੀ ਹੈ, ਇੱਥੇ ਉਹ ਇਉਂ ਲੱਗਦਾ ਕਿ ਥੋੜ੍ਹੀ ਜਿਹੀ ਜਿਵੇਂ ਝੂਠ ਬੋਲ ਰਹੀ ਹੁੰਦੀ ਹੈ। ਅਫਸਰ ਨੂੰ ਫੋਨ ਕਰਨ ਤੋਂ ਮਤਲਬ ਇਹ ਤਾਂ ਮੰਨਦੀ ਹੈ ਵੀ ਮੇਰੀ IPS ਅਫਸਰਾਂ ਨਾਲ ਗੱਲ ਬਣਦੀ ਹੈ। ਤੇ ਉਹਨੂੰ ਜਦੋਂ ਪੁੱਛਿਆ ਗਿਆ ਕਿ ਤੇਰੀ ਡਿਊਟੀ ਤੇ ਤੂੰ ਉੱਥੇ ਕਿਵੇਂ ਆਈ, ਵਰਦੀ ਨਹੀਂ ਪਾਈ ਹੋਈ ਸੀ ਤੇਰੀ ਜਦੋਂ ਤੂੰ ਫੜੀ ਗਈ ਹੈ, ਕਹਿੰਦੀ ਜਿਹੜੇ ਪੁਲਿਸ ਲਾਈਨ ਦਾ ਹਸਪਤਾਲ ਹੈ ਉਹਦੇ 'ਚ ਮੇਰੀ ਡਿਊਟੀ ਲੱਗੀ ਔਰ ਉੱਥੇ ਵਰਦੀ ਦੀ ਲੋੜ ਨਹੀਂ, ਮੈਂ ਤਾਂ ਹਸਪਤਾਲ 'ਚ ਸਟਾਫ ਘੱਟ ਆ ਉਹਦੀ ਡਿਊਟੀ ਦਿੰਦੀ ਹਾਂ, ਮੈਨੂੰ ਮੈਡੀਕਲ ਬਾਰੇ ਕੁਛ ਪਤਾ ਹੈ। ਚਲੋ ਇਹ ਗੱਲ ਸੱਚੀ ਹੋ ਸਕਦੀ ਹੈ, ਪਰ ਆਹ ਗੱਲ ਨਹੀਂ ਕਿ ਜੀ ਮਾਨਸਾ 'ਚ ਹੋਵੇ ਤੇ ਬਠਿੰਡੇ ਡਿਊਟੀ ਔਰ 14 ਸਾਲਾਂ 'ਚ 31 ਵਾਰ ਬਦਲੀ ਹੋਈ ਹੋਵੇ, ਇਹਦਾ ਵੀ ਉਹਦੇ ਕੋਲ ਜਵਾਬ ਕੋਈ ਨਹੀਂ ਸੀ। ਤੇ ਬਾਕੀ ਉਹਨੇ ਜਿਹੜਾ ਹੈ ਅਦਰਵਾਈਜ਼ ਉਹ ਜਸਟੀਫਿਕੇਸ਼ਨ ਜ਼ਰੂਰ ਦਿੱਤੀ ਵੀ ਇਹ ਮੈਂ ਅਫਸਰਾਂ ਨਾਲ ਨੂੰ ਦੱਸਿਆ ਕਿ ਮੇਰੀ ਇਹ ਪ੍ਰੋਬਲਮ ਹੈ ਤੇ ਉਹਨਾਂ ਨੇ ਮੇਰੀ ਗੱਲ ਮੰਨ ਲਈ। ਇੱਕ ਹੋਰ ਵਾਰ-ਵਾਰ ਇਹ ਕਿਹਾ ਜਾਂਦਾ ਸੀ ਕਿ ਜੀ ਇਹ ਜਿਹੜੀ ਕੁੜੀ ਹੈ, ਇਹ ਚੱਕ ਫਤਿਹ ਸਿੰਘ ਵਾਲੀ ਹੈ ਦੀ ਹੈ, ਕਿ ਇਹ ਦੁੱਖ ਹੈ ਕਿ ਮੇਰੇ ਪਿੰਡ ਦਾ ਨਾਮ ਬਦਨਾਮ ਕੀਤਾ ਜਾ ਰਿਹਾ ਹੈ। ਕਹਿੰਦੀ ਚੱਕ ਫਤਿਹ ਸਿੰਘ ਵਾਲਾ ਮੇਰਾ ਪਿੰਡ ਹੈ, ਉੱਥੋਂ ਬਦਨਾਮ ਹੈ। ਤੁਹਾਨੂੰ ਦੱਸਿਆ ਸੀ ਮੈਂ ਇੱਕ ਪਿਛਲੀ ਵੀਡੀਓ ਦੇ ਵਿੱਚ ਕਿ ਉਹ ਬਾਦਲਾਂ ਦਾ, ਜਿਹੜੀ ਸੁਖਬੀਰ ਬਾਦਲ ਦੇ ਨਾਨਕਿਆਂ ਦਾ ਪਿੰਡ ਹੈ, ਕਹਿ ਲਈਏ ਤੁਸੀਂ, ਉੱਥੇ ਨਾਨਕੇ ਨੇ, ਤੇ ਲੋਕਾਂ 'ਚ ਇਹ ਸੀ ਕਿ ਇਹਨੂੰ ਬਾਦਲਾਂ ਨੇ ਲਵਾਇਆ। ਵੈਸੇ ਅੱਜ ਵੀ ਬਾਦਲ ਤੋਂ ਫੜੀ ਗਈ ਹੈ ਪਿੰਡ ਤੋਂ, ਜਦੋਂ ਵਿਜੀਲੈਂਸ ਨੇ ਫੜੀ ਹੈ। ਤੇ ਇਹਨੇ ਇਹ ਕਿਹਾ, ਕਹਿੰਦੀ ਨਹੀਂ, ਮੈਨੂੰ ਨਹੀਂ ਲਵਾਇਆ ਕਿਸੇ ਨੇ, ਮੈਂ ਜਦੋਂ ਸਕੂਲ 'ਚ ਪੜ੍ਹਦੀ ਸੀ ਉਦੋਂ ਤਿਆਰੀ ਕਰ ਰਹੀ ਸੀ, ਮੇਰਾ ਕੱਦ 5 ਫੁੱਟ 7 ਇੰਚ ਹੈ। ਇਹਦੇ ਨੰਬਰ ਮਿਲਦੇ ਨੇ ਇੰਨੇ ਕੱਦ ਵਾਲੇ ਦੇ। ਵੈਸੇ ਗੱਲ ਤਾਂ ਠੀਕ ਹੈ, 5 ਫੁੱਟ 7 ਇੰਚ ਦੀਆਂ ਕੁੜੀਆਂ ਘੱਟ ਹੀ ਕੱਦ ਹੁੰਦਾ, ਰੇਅਰ ਹੁੰਦੀਆਂ ਨੇ। ਤੇ ਕਹਿੰਦੀ ਫਿਰ ਦੂਜਾ ਮੈਂ ਤਿਆਰੀ ਕਰਦੀ ਸੀ, ਮੈਂ ਮੈਰਿਟ ਤੇ ਆਈ ਹਾਂ। ਤੁਸੀਂ ਕਹਿੰਦੀ ਮੈਰਿਟ ਕਢਾ ਕੇ ਦੇਖੋ, ਸ਼ਾਇਦ ਮੇਰਾ ਦੂਜਾ ਨੰਬਰ ਸੀ ਜਦੋਂ ਮੈਂ ਜਿਹੜੀ ਇਹ ਇੱਥੇ ਆਈ ਹਾਂ। ਸੋ ਉਸ ਕੁੜੀ ਦੀ ਜਦੋਂ ਅੱਜ ਫੜੀ ਗਈ, ਦੁਬਾਰਾ ਚਰਚਾ 'ਚ ਆ ਗਈ। ਹੁਣ ਲੋਕ ਤਾਂ ਇਹ ਕਹਿੰਦੇ ਨੇ ਕਿ ਕਿਉਂਕਿ ਚਰਚਾ ਤਾਂ ਪਹਿਲਾਂ ਹਮੇਸ਼ਾ ਰਹਿੰਦੀ ਸੀ, ਜਦੋਂ ਥਾਰ ਤੇ ਬੁਲਟ ਤੇ ਰੱਖ ਕੇ ਕੇਕ ਕੱਟਦੀ ਸੀ ਜਾਂ ਬਦਮਾਸ਼ੀ ਵਾਲੇ ਗੀਤਾਂ ਤੇ ਰੀਲ ਬਣਾਉਂਦੀ ਸੀ, ਉਹ ਇਹੋ ਜਿਹਾ ਕੁਛ ਤਾਂ ਇਹ ਪਹਿਲਾਂ ਤੋਂ ਹੀ ਕਰਦੀ ਆ ਰਹੀ ਹੈ। ਕੁਛ ਨਾ ਕੁਛ ਯਾਨੀ ਇਹਦੇ ਨਾਲ ਕੁਛ ਨਾ ਕੁਛ ਜੁੜਿਆ ਰਹਿੰਦਾ ਹੈ। ਇਹ ਤਾਂ ਗੱਲ ਆਪਾਂ ਦੇਖਿਆ ਜਦੋਂ ਦੀ ਹੈ, ਉਹ ਲੜਾਈ ਝਗੜਾ ਵੀ ਕਰਦੇ ਸੀ, ਸਿਵਲ ਹਸਪਤਾਲ ਬਠਿੰਡਾ 'ਚ ਡਾਕਟਰਾਂ ਨਾਲ ਇਹਨੇ ਝਗੜਾ ਕਰ ਲਿਆ ਸੀ, ਕੁੱਟ ਕੁਟਾਈਆ ਉਹਦੇ ਨਾਲ। ਤੁਸੀਂ ਸਭ ਨੇ ਦੇਖਿਆ ਜਦੇ ਬਲਵਿੰਦਰ ਸੋਨੂ ਇਹਨੂੰ ਪਹਿਲੀ ਵਾਰ ਪੇਸ਼ ਕੀਤਾ, 2 ਅਪ੍ਰੈਲ ਨੂੰ ਫੜੀ ਗਏ, 3 ਅਪ੍ਰੈਲ ਨੂੰ ਉਹਨਾਂ ਦਾ ਝਗੜਾ ਹੋਇਆ ਸੀ। ਤੋ ਕਈ ਡਰਾਮੇ ਕਰ ਚੁੱਕੀ ਹੈ, ਇਸ ਤਰ੍ਹਾਂ ਦਾ ਨਹੀਂ ਹੈ ਕਿ ਇਹਨੂੰ ਤੁਸੀਂ ਕਹੋ ਵੀ ਇੰਨੀ ਸਿੱਧੀ ਹੈ, ਪਰ ਕਈ ਗੱਲਾਂ 'ਚ ਉਹਨੇ ਜਿਹੜਾ ਦੱਸਿਆ ਹੈ, ਤੇ ਇਹ ਆਪਣੇ ਆਪ ਦੇ ਵਿੱਚ ਜਿਹੜੀ ਹੈ ਕੰਪੈਰੀਟਿਵਲੀ ਜਿੰਨਾ ਮੀਡੀਆ 'ਚ ਇਹਦਾ ਰੌਲਾ ਪਿਆ, ਉਨੀ ਕੁ ਸਿੱਧੀ ਲੱਗਦੀ, ਸਾਫ਼ ਲੱਗਦੀ ਹੈ। ਖਾਸ ਤੌਰ ਤੇ ਜਿਹੜੇ ਇਹਦੇ ਤੇ ਇਲਜ਼ਾਮ ਲੱਗੇ ਵੀ ਇਹਦੇ ਘਰ 'ਚ ਕਾਰਪੈਟ, ਕੁਰਸੀਆਂ, ਇਹ ਉਹ, ਉਹ ਉਸ ਤਰ੍ਹਾਂ ਦੀ ਗੱਲ ਨਹੀਂ। ਵੈਸੇ ਇਹਦੀ ਜਿਹੜਾ ਕਾਫੀ ਜ਼ਿਆਦਾ ਇਹਦੀ ਪਾਪੂਲੈਰਿਟੀ ਸੀ ਪੁਲਿਸ 'ਚ, ਕਿ ਇਹਦੇ ਪੁਲਿਸ ਮਹਿਕਮੇ 'ਚ ਕੋਈ ਮਰਜ਼ੀ ਪੁੱਛ ਲਓ, ਮੇਰੀ ਜਾਨ ਕੋਲ ਜਾਣਾ ਜਾਂ ਮੇਰੀ ਜਾਨ ਕਿੱਥੇ ਹੈ, ਤੇ ਇਹਨੂੰ ਮੇਰੀ ਜਾਨ ਨਾਲ ਜਿਹੜਾ ਹੈ ਲੋਕ ਬੁਲਾਉਂਦੇ ਸੀ। ਲੇਕਿਨ ਝਗੜਾ ਤਾਂ ਸਾਰਾ ਉਦੋਂ ਵਧਿਆ ਜਦੋਂ ਗੁਰਮੀਤ ਕੌਰ, ਬਲਵਿੰਦਰ ਦੀ ਪਤਨੀ, ਉਹ ਆ ਗਈ ਤੇ ਉਹਨੇ ਇਹਨਾਂ ਦੇ ਪੋਲ ਖੋਲ੍ਹਣੇ ਸ਼ੁਰੂ ਕੀਤੇ, ਇਹਨੇ ਉਹਦੇ ਖੋਲ੍ਹਣੇ ਸ਼ੁਰੂ ਕੀਤੇ। ਉਹ ਵੀ ਤਿੱਖੀ ਆ, ਉਹ ਵੀ ਲੜਾਈ ਝਗੜੇ ਕਰਦੀ ਹੈ। ਉਹ ਵੀ ਤਿੰਨ ਚਾਰ ਉਹਦੇ ਗੁਆਂਢੀ ਨੇ, ਜਿਵੇਂ ਉਹਨੇ ਦੱਸਿਆ, ਉਹਨਾਂ ਨਾਲ ਉਹਦਾ ਪੰਗੇ ਹੀ ਰਹਿੰਦਾ। ਕੋਈ ਕਹਿੰਦੀ ਅਫੀਮ ਵੇਚਦਾ, ਕੋਈ ਕਹਿੰਦੀ ਗਾਂਜਾ ਵੇਚਦਾ, ਉਹਦੇ ਵੀ ਕੇਸ ਕੂਸ ਕਰਦੀ ਰਹਿੰਦੀ ਹੈ। ਇਹ ਦੋਨਾਂ ਦੀ ਜਿਹੜੀ ਹੈ ਲੜਾਈ ਵੀ ਇਸ ਜਿਹੜੇ ਅਮਨਦੀਪ ਨੂੰ ਉਹਦਾ ਨੁਕਸਾਨ ਹੋਇਆ ਤੇ ਬਲਵਿੰਦਰ ਤਾਂ ਹਾਲੇ ਅੰਦਰ ਹੀ ਹੈ। ਤੋ ਇਹ ਸਾਰੇ ਚੱਕਰ ਦੇ ਵਿੱਚ ਜਿਹੜਾ ਐਂਬੂਲੈਂਸ ਡਰਾਈਵਰ ਹੈ, ਉਹ ਵੀ ਇਹਦਾ ਜਿਹੜਾ ਹੈ ਵਿਕਟਮ ਬਣਿਆ ਸਾਰੀ ਲੜਾਈ ਦਾ ਤੇ ਦੋ ਬੱਚੀਆਂ ਦਾ ਪਿਓ ਹੋ ਕੇ, ਉਹਦੇ ਬਾਰੇ ਜਿਹਦੇ ਬਾਰੇ ਕਿਹਾ ਜਾਂਦਾ ਜੀ ਉਹਦੇ ਚਾਰ ਵਿਆਹ, ਉਹ ਕਹਿੰਦੀ ਮੇਰੇ ਬਾਰੇ ਬਹੁਤ ਕੁਝ ਕਹਿੰਦੇ ਨੇ। ਉਹ ਵੀ ਇਹ ਅੱਜ ਕੱਲ੍ਹ ਬੜੀ ਐਕਟਿਵ ਹੋਈ ਹੈ। ਇਹ ਵੀ ਜਿਹੜੀ ਬਾਹਰ ਆ ਕੇ ਐਕਟਿਵ ਹੋਈ ਸੀ, ਬੜੇ ਤਿੱਖੇ ਇਹਨੇ ਸਵਾਲ ਜਵਾਬ ਕੀਤੇ ਸੀ। ਲੇਕਿਨ ਮੈਂ ਇੱਕ ਹੋਰ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਕਹਿੰਦੀ ਇਹਨੇ ਜਿਹੜੀਆਂ ਫੁਕਰੀਆਂ ਮਾਰੀਆਂ ਸੀ ਵਿਜੀਲੈਂਸ ਉਸ ਕਰਕੇ ਲੈ ਗਈ। ਨਹੀਂ, ਇਸ ਤਰ੍ਹਾਂ ਦਾ ਕੋਈ ਕੇਸ ਨਹੀਂ। ਵਿਜੀਲੈਂਸ ਜਿਹੜੀ ਹੈ ਉਸਨੇ ਇੱਕ ਪ੍ਰੋਸੀਜਰ ਹੀ ਅਡਾਪਟ ਕੀਤਾ ਹੈ। ਉਸ ਪ੍ਰੋਸੀਜਰ ਦੇ ਨੂੰ ਅਡਾਪਟ ਕਰਕੇ ਹੀ ਇਹ ਜਿਹੜੀ ਹੈ ਇਹਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਇਹਦੇ ਜਿਹੜੇ ਇਹਦੀ ਇਨਕਮ ਹੈ ਤੇ ਜਿਹੜਾ ਖਰਚਾ ਹੈ ਦੋਨਾਂ 'ਚ ਫਰਕ ਹੈਗਾ 25-30 ਲੱਖ ਦਾ। ਉਹ ਕਿੱਥੋਂ ਆਇਆ, ਉਹ ਹੁਣ ਪੁੱਛਣਗੇ। ਤਾਂ ਉਸੇ ਚੱਕਰ ਦੇ ਵਿੱਚ ਅੱਜ ਇਹਦੀ ਗ੍ਰਿਫਤਾਰੀ ਹੋਈ ਹੈ ਤੇ ਦੁਬਾਰਾ ਖਬਰਾਂ 'ਚ ਮੇਰੀ ਜਾਨ ਆ ਗਈ ਹੈ। ਤੇ ਹੁਣ ਦੇਖਦੇ ਹਾਂ ਇਹਦਾ ਕੀ ਹੁੰਦਾ ਹੈ। ਲੇਕਿਨ ਇਹ ਵੀ ਬੜਾ ਰੇਅਰ ਹੋਇਆ ਕਿ 2 ਅਪ੍ਰੈਲ ਨੂੰ ਫੜੀ ਗਈ ਹੋਵੇ NDPS act ਦੇ ਵਿੱਚ, ਜਿਹੜੀ ਹੈ 29 ਨੂੰ ਉਹਦੀ ਬੇਲ ਹੋ ਗਈ ਹੋਵੇ, ਜ਼ਮਾਨਤ ਹੋ ਗਈ ਹੋਵੇ, ਤੇ ਨਾਲ ਫਿਰ ਇਹ ਵੀ ਨਾ ਪਤਾ ਲੱਗੇ ਵੀ ਕੌਣ ਕੌਣ ਇਹਦੇ ਪਿੱਛੇ ਹੈ, ਕਿਹਦੇ ਕਿਹਦਾ ਨਾਮ ਹੈ, ਕੀ ਕੀ ਚੱਲ ਰਿਹਾ ਹੈ ਸਿਆਸਤ ਦੇ ਵਿੱਚ, ਕੌਣ ਫੜਾ ਰਿਹਾ ਹੈ, ਕੌਣ ਕਢਵਾ ਰਿਹਾ ਹੈ। ਬਹੁਤ ਕੁਝ ਅਮਨਦੀਪ ਦੇ ਕੇਸ ਚੱਲ ਰਿਹਾ ਹੈ, ਜੋ ਲਗਾਤਾਰ ਆਪਾਂ ਇਹ ਤੇ ਫਾਲੋ ਅਪ ਕਰਾਂਗੇ ਇਹਦੀ ਸਟੋਰੀ ਨੂੰ। ਫਿਲਹਾਲ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।